ਰਾਗ ਸੋਰਠ ਬਾਣੀ ਭਗਤ ਕਬੀਰ ਜੀ ਕੀ ਘਰ ਪਹਿਲਾ। ਜਬ ਜਰੀਐ ਤਬ ਹੋਏ ਭਸਮ ਤਨ, ਰਹੈ ਕਿਰਮ ਦਲ ਖਾਈ। ਕਾਚੀ ਗਾਗਰ ਨੀਰ ਪਰਤ ਹੈ, ਯਾ ਤਨ ਕੀ ਇਹ ਵਡਾਈ। ਜੁਗੋ ਜੁਗ ਅਟਲ ਚਬਰ ਸਤਰ ਤਖਤ ਦੇ ਮਾਲਕ, ਸਰਬ ਸਾਂਝੀਵਾਲਤਾ ਦੇ ਰਹਿਬਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅਤੇ ਪਵਿੱਤਰ ਸਦਾ ਹੀ ਸੁਖ ਦੇਣ ਵਾਲੀ ਨਿੱਘੀ ਗੋਦ ਦੇ ਵਿੱਚ ਜੁੜ ਬੈਠੇ ਸਤਸੰਗੀ ਜਨੋਂ, ਸੁਭਾਗੇ ਸਮੇਂ ਦਾ ਆਪ ਜੀ ਅੰਮ੍ਰਿਤ ਵੇਲੇ ਤੋਂ ਲਾਹਾ ਲੈ ਰਹੇ ਸਾਂ। ਰਹਿੰਦਾ ਕੁਝ ਸਮਾਂ ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਪਾਵਨ ਵਚਨ ਪੰਦਰਾਂ ਭਗਤਾਂ ਦੇ ਵਿੱਚੋਂ ਸਤਿਕਾਰਯੋਗ ਭਗਤ ਕਬੀਰ ਜੀ ਮਹਾਰਾਜ, ਉਹਨਾਂ ਦੀ ਪਾਵਨ ਰਸਨਾ ਤੋਂ ਸੋਰਠ ਰਾਗ ਦੇ ਵਿੱਚ ਸਰਵਣ ਕਰ ਰਹੇ ਸਾਂ। ਇਹ ਪਾਵਨ ਵਚਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਚੁਰੰਜਾ ਉੱਪਰ ਅੰਕਿਤ ਹੈ। ਇਸ ਪਾਵਨ ਉਪਦੇਸ਼ ਦੇ ਰਾਹੀਂ ਗੁਰੂ ਬਾਬਾ ਜੀ ਸਾਨੂੰ ਜੀਵਨ ਦੀ ਜਾਚ ਦੇ ਰਹੇ ਨੇ। ਰਹਾਉ ਵਾਲੀਆਂ ਪੰਕਤੀਆਂ ਜੋ ਸ਼ਬਦ ਦਾ ਕੇਂਦਰੀ ਭਾਵ ਹੈ, ਜਿਹੜਾ ਰਹਾਉ ਦਾ ਬੰਦ ਹੁੰਦਾ ਹੈ ਨਾ, ਇਹ ਸ਼ਬਦ ਦਾ ਕੇਂਦਰੀ ਭਾਵ ਹੁੰਦਾ ਹੈ, ਭਾਵ ਕਿ ਪੂਰੇ ਸ਼ਬਦ ਦਾ ਤੱਤ ਹੁੰਦਾ ਹੈ। ਸਮਝਣ ਵਾਸਤੇ ਸਤਿਗੁਰੂ ਜੀ ਨੇ ਰਹਾਉ ਦੇ ਵਿੱਚ ਜੋ ਬਚਨ ਸਰਵਣ ਕਰਵਾਇਆ, ਉਸ ਉਪਦੇਸ਼ ਰਾਹੀਂ ਬਚਨ ਕਰ ਰਹੇ ਨੇ ਪਾਤਸ਼ਾਹ ਜੀ। ਮਹਾਰਾਜ ਜੀ ਕਹਿੰਦੇ, ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ।
ਮਹਾਰਾਜ ਜੀ ਕਹਿੰਦੇ ਉਹ ਭਾਈ ਉਪਦੇਸ਼ ਹੈ। ਮਹਾਰਾਜ ਜੀ ਕਹਿੰਦੇ ਕਿਉਂ ਹੰਕਾਰ ਦੇ ਵਿੱਚ ਮੱਤਾ ਹੋਇਆ ਫਿਰਦਾ? ਤੂੰ ਕਿਸ ਗੱਲ ਦਾ ਹੰਕਾਰ ਦੇ ਵਿੱਚ ਆਫਰਿਆ ਫਿਰਦਾ, ਫੁੱਲਿਆ ਫਿਰਦਾ? ਕਾਹਦਾ ਤੈਨੂੰ ਹੰਕਾਰ ਚੜਿਆ ਹੋਇਆ? ਪਾਤਸ਼ਾਹ ਕਹਿੰਦੇ ਕਹਿੰਦੇ ਜਬ ਦਸ ਮਾਸ ਉਰਧ ਮੁਖ ਰਹਤਾ ਸੋ ਦਿਨ ਕੈਸੇ ਭੁੱਲਿਆ। ਪੂਰੇ ਸ਼ਬਦ ਦੀ ਵਿਚਾਰ ਇਸ ਰਹਾਉ ਵਾਲੇ ਬੰਦ ਵਿੱਚ ਮਹਾਰਾਜ ਜੀ ਨੇ ਸਮਝਾ ਦਿੱਤੀ। ਮਹਾਰਾਜ ਕਹਿੰਦੇ ਉਹ ਤੈਨੂੰ ਦਿਨ ਭੁੱਲ ਗਏ ਜਦੋਂ ਤੇਰਾ ਮੁਖ ਮਾਂ ਦੇ ਉਦਰ ਵਿੱਚ ਸੀ। ਮਹਾਰਾਜ ਜੀ ਕਹਿੰਦੇ ਜਬ ਦਸ ਮਾਸ, ਕਹਿੰਦੇ ਜਦੋਂ ਦਸ ਮਹੀਨੇ ਤੇਰਾ ਮੁਖ ਮਾਂ ਦੇ ਉਦਰ ਚ ਰਿਹਾ ਤੇ ਉਹ ਦਿਨ ਕਿੱਥੇ ਗਏ? ਭੁੱਲ ਗਿਆ। ਮਹਾਰਾਜ ਜੀ ਕਹਿੰਦੇ ਸੌ ਦਿਨ ਕੈਸੇ, ਕਿਵੇਂ ਭੁੱਲ ਗਿਆ? ਮਹਾਰਾਜ ਜੀ ਕਹਿੰਦੇ ਫਿਰ ਕਾਹਦਾ ਹੰਕਾਰ ਹੈ, ਕਾਹਦਾ ਮਾਣ ਹੈ? ਆ ਤਨ ਦਾ ਮਾਣ ਕਰੀ ਜਾਂਦਾ। ਮਹਾਰਾਜ ਜੀ ਕਹਿੰਦੇ ਧਨ ਦਾ ਮਾਣ ਕਰਦਾ, ਸੁੰਦਰਤਾ ਦਾ ਮਾਣ ਕਰਦਾ, ਸੋਹਣੇ ਪਹਿਨੇ ਹੋਏ ਤਨ ਤੇ ਕੱਪੜਿਆਂ ਦਾ ਮਾਣ ਕਰਦਾ। ਇਸ ਦੀ ਬਾਬਤ ਬਾਬਾ ਕਬੀਰ ਜੀ ਬਚਨ ਕਰਦੇ ਨੇ, ਕਹਿੰਦੇ ਜਬ ਜਰੀਐ ਤਬ ਹੋਏ ਭਸਮ ਤਨ। ਕਹਿੰਦੇ ਇਸ ਤਨ ਨੇ ਤਾਂ ਸੁਆਹ ਹੋ ਜਾਣਾ ਜਦੋਂ ਇਹਨੂੰ ਲੱਕੜਾਂ 'ਚ ਸਾੜ ਦੇਣਾ। ਬੋਲੋ ਸਤਨਾਮ। ਕਾਹਦਾ ਹੰਕਾਰ ਹੈ ਫਿਰ? ਇੱਕ ਛਿਨ ਦੇ ਵਿੱਚ ਰਾਖ ਬਣ ਜਾਣੀ ਹੈ। ਕਹਿੰਦੇ ਰਹਿ ਕਿਰਮ ਦਲ ਖਾਈ। ਕਹਿੰਦੇ ਮਰਨ ਦੇ ਪਿੱਛੋਂ ਜੇ ਸਰੀਰ ਚਿਖਾ ਵਿੱਚ ਸਾੜ ਦਿੱਤਾ ਜਾਏ, ਕਹਿੰਦੇ ਸੁਆਹ ਹੋ ਜਾਣਾ। ਜੇ ਕਬਰ ਵਿੱਚ ਟਿਕਿਆ ਰਹੇ ਰਹਿ ਕਿਰਮ ਦਲ ਖਾਈ ਤਾਂ ਕੀੜਿਆਂ ਨੇ ਖਾ ਜਾਣਾ। ਬੋਲੋ ਸਤਨਾਮ। ਕੀੜੇ ਪੈਦਾ ਹੋ ਜਾਣਗੇ। ਕਬਰ ਦੇ ਵਿੱਚ ਰੱਖ ਦਈਏ, ਸਮਾਧੀ ਲਾ ਦਈਏ, ਕਬਰ ਬਣਾ ਦਈਏ ਤੇਰੀ ਸਰੀਰ ਦੀ, ਉੱਥੇ ਕਿਰਮ ਦਲ ਖਾ ਜਾਣਗੇ। ਜੇ ਜਲ ਪ੍ਰਵਾਹ ਖਾ ਦਈਏ, ਉੱਥੇ ਮੱਛੀਆਂ ਖਾ ਜਾਣਗੀਆਂ। ਬੋਲੋ ਸਤਨਾਮ। ਫਿਰ ਕਾਹਦਾ ਮਾਣ ਕਰਦਾ? ਇੱਥੇ ਸੁਆਹ ਹੋ ਜਾਣਾ, ਇਹਨਾਂ ਨੇ ਮਿੱਟੀ ਖਾਕ ਹੋ ਜਾਣਾ ਤੇਰੇ ਤਨ ਨੇ। ਕਾਹਦਾ ਮਾਣ ਹੈ? ਇਸ ਕਰਕੇ ਗੁਰੂ ਬਾਬਾ ਜੀ ਕਹਿੰਦੇ ਕਾਚੀ ਗਾਗਰ ਨੀਰ ਪਰਤ ਹੈ, ਕਿਆ ਤਨ ਕੀ ਇਹ ਵਡਾਈ। ਕਾਚੀ ਗਾਗਰ, ਕਹਿੰਦੇ ਕੱਚਾ ਘੜਾ ਹੁੰਦਾ, ਗਾਗਰ ਕਿਹਾ ਇੱਥੇ ਸ਼ਬਦ ਵਰਤਿਆ, ਕਾਚੀ ਗਾਗਰ। ਗਾਗਰ ਦਾ ਅਰਥ ਹੈ ਘੜਾ। ਕਹਿੰਦੇ ਕੱਚੇ ਘੜੇ ਦੇ ਵਿੱਚ ਪਾਣੀ ਪੈਂਦਾ ਹੈ ਤੇ ਕਹਿੰਦੇ ਉਹ ਘੜਾ ਇੱਕ ਦਿਨ ਖਰ ਜਾਂਦਾ ਹੈ। ਸਮਾਂ ਪੈ ਕੇ ਉਹ ਘੜਾ ਕੱਚਾ ਹੁੰਦਾ ਜਿਹੜਾ, ਉਹ ਇੱਕ ਦਿਨ ਖਰ ਜਾਂਦਾ, ਇੱਕ ਦਿਨ ਭਾਵ ਕਿ ਟੁੱਟ ਜਾਂਦਾ ਹੈ। ਘੜਾ ਗਲ ਗਲ ਕੇ ਜਦੋਂ ਪਾਣੀ ਲਗਾਤਾਰ ਪਈ ਜਾਵੇ ਪਈ ਜਾਵੇ ਘੜੇ ਦੇ ਵਿੱਚ ਨਾ, ਬਾਬਾ ਕਬੀਰ ਜੀ ਕਹਿੰਦੇ ਨੇ, ਕਹਿੰਦੇ ਘੜੇ ਦੇ ਵਿੱਚ ਬਾਰ-ਬਾਰ ਜਦੋਂ ਪਾਣੀ ਪੈ ਰਿਹਾ ਹੈ, ਉਹ ਘੜੇ ਕੱਚਾ ਹੈ, ਕੱਚੇ ਘੜੇ ਹੋਣ ਕਾਰਨ ਪਾਣੀ ਮਹਾਰਾਜ ਜੀ ਕਹਿੰਦੇ ਨਿੱਤ ਪੈ ਰਿਹਾ ਹੈ। ਆਖਰ ਇੱਕ ਦਿਨ ਉਹਨੇ ਟੁੱਟਣਾ ਹੈ ਨਾ, ਤੇ ਮਹਾਰਾਜ ਜੀ ਕਹਿੰਦੇ ਟੁੱਟ ਜਾਂਦਾ। ਤੇ ਇਹੋ ਜਿਹੀ ਮਹਾਰਾਜ ਜੀ ਕਹਿੰਦੇ ਇਹ ਤੇਰਾ ਸਰੀਰ ਕੱਚੀ ਗਾਗਰ ਹੈ, ਕੱਚਾ ਏ ਮਹਾਰਾਜ ਜੀ ਕਹਿੰਦੇ। ਇੱਥੇ ਮੈਂ ਬੇਨਤੀ ਕਰਾਂ, ਘੜੇ ਦੀ ਤਾਂ ਮਨਿਆਦ ਹੁੰਦੀ ਹੈ, ਆਪਾਂ ਨੂੰ ਪਤਾ ਹੈ ਵੀ ਇਹ ਘੜਾ ਇੰਨਾ ਕੁ ਚਿਰ ਚੱਲੇਗਾ, ਪਤਾ ਹੁੰਦਾ ਨਾ। ਜਿਸ ਵੀਰ ਨੇ, ਜਿਸ ਕਾਰੀਗਰ ਨੇ ਘੜਾ ਬਣਾਇਆ ਹੁੰਦਾ, ਉਹ ਟਣਕਾ ਕੇ ਦੱਸ ਦਿੰਦਾ ਹੈ ਵੀ ਭਾਂਡਾ ਕਿੱਦਾਂ ਦਾ, ਪਰਖ ਹੁੰਦੀ ਹੈ ਉਹਨੂੰ। ਪਰ ਜਿਹੜਾ ਤੇਰਾ ਆ ਕੱਚਾ ਘੜਾ, ਇਹਨੇ ਗੁਰੂ ਪਾਤਸ਼ਾਹ ਜੀ ਕਹਿੰਦੇ ਪਤਾ ਨਹੀਂ ਕਦੋਂ ਕੁ ਟੁੱਟ ਜਾਣਾ। ਬੋਲੋ ਸਤਨਾਮ। ਮਹਾਰਾਜ ਜੀ ਕਹਿੰਦੇ ਕੋਈ ਪਤਾ ਨਹੀਂ। ਕਿਆ ਵਸਾਸਾ ਇਸ ਭਾਂਡੇ ਕਾ, ਇਤਨਕ ਲਾਗੇ ਠਨਕਾ, ਕੋਈ ਪਤਾ ਨਹੀਂ ਕਿੱਥੇ ਟੁੱਟ ਜਾਣਾ। ਇਸ ਕਰਕੇ ਪਰਮੇਸ਼ਰ ਦੀ ਬੰਦਗੀ ਕਰ। ਗੁਰੂ ਬਾਬਾ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਵਚਨ ਕਰਦੇ ਨੇ ਬੜਾ ਸੋਹਣਾ। ਮਹਾਰਾਜ ਕਹਿੰਦੇ ਸੱਚ ਹੈ, ਤੇਰੇ ਇਹ ਭਾਂਡੇ ਦਾ ਕੋਈ ਪਤਾ ਨਹੀਂ, ਰੱਬ ਨੂੰ ਚੇਤੇ ਕਰਿਆ ਕਰ, ਮਾਲਕ ਦਾ ਸਿਮਰਨ ਕਰਿਆ ਕਰ। ਚੇਤਨਾ ਹੈ ਤਉ ਚੇਤ ਲੈ, ਨਿਸ ਦਿਨ ਮਹਿ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ, ਫੂਟੇ ਘਟ ਜਿਉ ਪਾਨੀ। ਕਹਿੰਦੇ ਜਿਵੇਂ ਘੜਾ ਟੁੱਟਿਆ ਹੋਵੇ, ਉਹਦੇ ਵਿੱਚ ਪਾਣੀ ਪਾਈਏ ਤੇ ਕਵਾਂਗੇ ਰਹਿ ਜਾਏਗਾ। ਸਿਮਦਾ ਹੋਵੇ ਘੜਾ, ਟੁੱਟਿਆ ਹੋਵੇ ਘੜਾ, ਪਾਣੀ ਨਹੀਂ ਨਾ ਖੜਦਾ। ਮਹਾਰਾਜ ਕਹਿੰਦੇ ਤਿਪਕ ਤਿਪਕ ਕੇ ਖਾਲੀ ਹੋ ਜਾਂਦਾ। ਘੜਾ ਤੇਰਾ ਵੀ ਟੁੱਟਿਆ ਹੋਇਆ, ਇਹਨੂੰ ਤਰੇੜ ਆਈ ਹੋਈ ਹੈ। ਨਿੱਤ ਦੇ ਚੌਵੀ ਹਜ਼ਾਰ ਸਵਾਸ ਨਿਕਲਦੇ ਨੇ, ਨਿੱਤ ਮੁੱਕਦੇ ਨੇ ਸਵਾਸ, ਨਿੱਤ ਦਿਨ ਬੀਤਦਾ, ਨਿੱਤ ਚੜ੍ਹਦਾ, ਨਿੱਤ ਬੀਤਦਾ, ਇੱਕ ਦਿਨ ਇਹਨੇ ਵੀ ਮੁੱਕ ਜਾਣਾ। ਬੋਲੋ ਸਤਨਾਮ। ਜੇ ਕਹੀਏ ਪਤਾ ਕਿਸੇ ਨੂੰ ਵੀ ਨਹੀਂ ਹੈ। ਕਿਸੇ ਨੂੰ ਪਤਾ ਵੀ ਮੇਰੀ ਉਮਰ ਕਿੰਨੀ ਹੈ, ਵੀ ਮੈਂ ਕਿੰਨੀ ਉਮਰ ਬਤੀਤ ਕਰਨੀ ਹੈ, ਕਿੰਨਾ ਸਮਾਂ ਜਿਉਣਾ ਹੈ। ਜਿਉਣਾ ਕਿਸੇ ਨੂੰ ਨਹੀਂ ਪਤਾ। ਇਸ ਕਰਕੇ ਆਮ ਦੁਨਿਆਵੀ ਵਸਤੂ ਦੀ ਗਰੰਟੀ ਹੋਵੇਗੀ। ਆਪਾਂ ਫੌਰਨ ਜਾਂਦੇ ਆ, ਉਹਦੇ ਵੀਜ਼ੇ ਦੀ ਮੋਹਲਤ ਹੁੰਦੀ ਹੈ ਵੀ ਇੰਨੇ ਕੁ ਚਿਰ ਦਾ ਵੀਜ਼ਾ ਤੇਰਾ ਮਿਲਿਆ, ਤੈਨੂੰ ਇੰਨਾ ਕੁ ਸਮਾਂ ਹੈ। ਪਰ ਤੇਰੀ ਤਾਂ ਮੋਹਲਤ ਹੀ ਕੋਈ ਨਹੀਂ। ਮਹਾਰਾਜ ਜੀ ਕਹਿੰਦੇ ਮੋਹਲਤ ਮੋਹਤ ਨਾ ਜਾਣਾ, ਤੇਰੇ ਤੇ ਸਮੇਂ ਦਾ ਹੀ ਪਤਾ ਨਹੀਂ ਕੋਈ। ਕਿਉਂ? ਮਹਾਰਾਜ ਜੀ ਕਹਿੰਦੇ ਸਰਫ ਹੈ ਸਰਫ ਹੈ ਸਦਾ ਸਦਾ ਏਵੈ ਗਈ ਵਿਹਾਏ, ਨਾਨਕ ਕਿਸਨੋ ਆਖੀਐ ਬਿਨ ਪੁੱਛਿਆ ਹੀ ਲੈ ਜਾਏ। ਪਤਾ ਹੀ ਨਹੀਂ ਲੱਗਣਾ ਸੱਜਣਾ, ਤੇਰੇ ਸੰਬੰਧੀਆਂ ਨੂੰ, ਤੇਰੇ ਸਖੀਆਂ ਨੂੰ, ਤੇਰੇ ਮਿੱਤਰਾਂ ਨੂੰ ਪਤਾ ਹੀ ਨਹੀਂ ਲੱਗਣਾ, ਤੈਨੂੰ ਵੀ ਨਹੀਂ ਲੱਗਣਾ ਪਤਾ ਕਦੋਂ ਚਲਿਆ ਗਿਆ। ਇਸ ਕਰਕੇ ਮਹਾਰਾਜ ਜੀ ਕਹਿੰਦੇ ਕਾਚੀ ਗਾਗਰ ਨੀਰ ਪਰਤ ਹੈ, ਯਾ ਤਨ ਕੀ ਇਹ ਹੈ ਬਡਾਈ। ਕਹਿੰਦੇ ਜਿਵੇਂ ਕੱਚੇ ਘੜੇ ਦੇ ਵਿੱਚ ਪਾਣੀ ਪਾਉਣੇ ਆ ਤੇ ਕੱਚਾ ਘੜਾ ਇੱਕ ਦਿਨ ਟੁੱਟ ਜਾਂਦਾ ਹੈ, ਤੇਰੇ ਤਨ ਦੀ ਵੀ ਇਹੋ ਹੀ ਸਿਫਤ ਹੈ, ਕੱਚੇ ਘੜੇ ਦੇ ਵਰਗਾ ਹੀ ਹੈ, ਪਤਾ ਨਹੀਂ ਕਦੋਂ ਟੁੱਟ ਜਾਣਾ। ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ। ਉਹ ਭਾਈ ਮਹਾਰਾਜ ਜੀ ਕਹਿੰਦੇ ਕਿਉਂ ਹੰਕਾਰ ਦੇ ਵਿੱਚ ਫਿਰ ਫੁੱਲਿਆ ਫਿਰਦਾ? ਕਾਹਦਾ ਹੰਕਾਰ ਹੈ? ਜਬ ਦਸ ਮਾਸ ਉਰਦ ਮੁਖ ਰਹਤਾ ਸੋ ਦਿਨ ਕੈਸੇ ਭੂਲਿਆ। ਕਹਿੰਦੇ ਉਹ ਸਮਾਂ ਕਿਉਂ ਭੁੱਲ ਗਿਆ ਜਦੋਂ ਦਸ ਮਹੀਨੇ ਮਾਂ ਦੇ ਉਦਰ ਦੇ ਵਿੱਚ ਤੇਰਾ ਮੁਖ ਸੀ। ਮਹਾਰਾਜ ਜੀ ਕਹਿੰਦੇ ਉਹ ਦਿਨ ਕਿਉਂ ਭੁੱਲਿਆ ਫਿਰਦਾ? ਰਹਾਉ ਦਾ ਵਿਸਰਾਮ ਦੇ ਕੇ ਗੁਰੂ ਜੀ ਸਮਝਾਉਂਦੇ ਨੇ, ਕਹਿੰਦੇ ਜਿਉ ਮਦ ਮਾਖੀ ਤਿਉ ਸਠੋਰ ਰਸ, ਜੋਰ ਜੋਰ ਤਨ ਕੀਆ। ਮਰਜੀ ਤੇ ਮੱਖੀ ਦੀ ਉਦਾਹਰਨ ਦਿੰਦੇ ਨੇ ਬਾਬਾ ਕਬੀਰ ਜੀ। ਕਹਿੰਦੇ ਜਿਉ ਮਧ ਮਾਖੀ, ਸ਼ਹਿਦ ਦੀ ਮੱਖੀ ਹੁੰਦੀ ਹੈ ਨਾ ਮਧ, ਕਹਿੰਦੇ ਸ਼ਹਿਦ ਦੀ ਮੱਖੀ ਸਠੋਰ। ਸਠੋਰ ਦਾ ਭਾਵ ਕੀ ਹੈ? ਮਹਾਰਾਜ ਜੀ ਕਹਿੰਦੇ ਉਹ ਰਸ ਇਕੱਠਾ ਕਰਦੀ ਹੈ, ਸ਼ਹਿਦ ਇਕੱਠਾ ਕਰਦੀ ਹੈ। ਤਿਉ ਸਠੋਰ ਜੋਰ ਜੋਰ ਕੇ ਮਹਾਰਾਜ ਜੀ ਕਹਿੰਦੇ ਕਿੱਥੋਂ ਕਿੱਥੋਂ ਉਹ ਸੁਗੰਧ ਲੈ ਕੇ ਕਿੱਥੋਂ ਕਿੱਥੋਂ ਮਹਾਰਾਜ ਜੀ ਕਹਿੰਦੇ ਉਹ ਇੱਕ ਆਪਣੇ ਸੱਤੇ ਨੂੰ ਬਣਾਉਂਦੀ ਹੈ। ਤੇ ਪਾਤਸ਼ਾਹ ਜੀ ਕਹਿੰਦੇ ਉਹ ਮਧੂ ਦੀ ਮੱਖੀ ਨਾ ਮੱਧ ਮੱਖੀ, ਸ਼ਹਿਦ ਦੀ ਮੱਖੀ ਸ਼ਹਿਦ ਇਕੱਠਾ ਕਰਦੀ ਰਹਿ ਜਾਂਦੀ ਹੈ, ਪ੍ਰਾਪਤ ਉਹਨੂੰ ਕੁਝ ਵੀ ਨਹੀਂ ਹੁੰਦਾ। ਬੋਲੋ ਸਤਨਾਮ। ਇਹ ਹੀ ਮਨੁੱਖ ਦਾ ਹਾਲ ਹੈ। ਜਿਸ ਤਰ੍ਹਾਂ ਮੱਖੀ ਮਾਖਿਓ ਇਕੱਠਾ ਕਰਦੀ ਹੈ ਨਾ, ਮਾਖਿਓ ਸ਼ਹਿਦ ਇਕੱਠਾ ਕਰਦੀ ਹੈ, ਉਹਨੂੰ ਸ਼ਹਿਦ ਦਾ ਕੋਈ ਲਾਭ ਥੋੜੀ ਹੈ, ਇਕੱਠੀ ਕਰਦੀ ਰਹਿ ਜਾਂਦੀ ਹੈ, ਸ਼ਹਿਦ ਕੋਈ ਹੋਰ ਹੀ ਲੈ ਜਾਂਦਾ। ਬੋਲੋ ਸਤਨਾਮ। ਇਦਾਂ ਹੀ ਹੈ ਨਾ, ਇਹ ਤੇ ਆਪਣੇ ਪ੍ਰੈਕਟੀਕਲ ਹੈ ਨਾ, ਇਹ ਤੇ ਆਪਣੇ ਅੱਖਾਂ ਦੇ ਅੱਗੇ ਵੇਖ ਰਿਹਾ ਆਪਾਂ, ਇਹ ਤਾਂ ਘਟਨਾਵਾਂ, ਇਹ ਤੇ ਆਪਾਂ ਦ੍ਰਿਸ਼ਟਾਂਤ ਬੜੇ ਵਾਰੀ ਵੇਖਿਆ ਹੋਣਾ। ਇਕੱਠਾ ਕਰਨ ਵਾਲੀ ਸ਼ਹਿਦ ਇਕੱਠਾ ਕਰਦੀ ਰਹਿ ਜਾਂਦੀ ਹੈ ਤੇ ਸ਼ਹਿਦ ਚੋਣ ਵਾਲਾ ਚੋ ਕੇ ਲੈ ਜਾਂਦਾ। ਲਾਭ ਕਿਹਨੂੰ ਮਿਲਿਆ ਬਈ? ਇਕੱਠਾ ਕਰਨ ਵਾਲੇ ਨੂੰ। ਸੱਚ ਕਰਕੇ ਜਾਣਿਓ ਪਤਾ ਹੀ ਨਹੀਂ ਹੁੰਦਾ, ਕਈ ਵਾਰੀ ਉਹਨੂੰ ਮੌਤ ਮੌਤ ਵੀ ਆ ਜਾਂਦੀ ਹੈ ਚੋਣ ਵੇਲੇ। ਆਪਾਂ ਵੇਖਦੇ ਹਾਂ ਨਾ, ਜਿਸ ਮੱਖੀ ਨੇ ਇਕੱਠਾ ਕਰਿਆ ਪਤਾ ਹੀ ਨਹੀਂ ਹੁੰਦਾ ਕਈ ਵਾਰੀ ਕਿਸ ਤਰੀਕੇ ਦੇ ਨਾਲ, ਜਾਂ ਤਾਂ ਉਹਨਾਂ ਨੂੰ ਉਡਾ ਦਿੰਦੇ ਨੇ ਜਾਂ ਕਈ ਵਾਰੀ। ਇਸ ਕਰਕੇ ਬਾਬਾ ਕਬੀਰ ਜੀ ਬਚਨ ਕਰਦੇ ਨੇ, ਕਹਿੰਦੇ ਜਿਉ ਮਧ ਮਾਖੀ ਸਠੋਰ ਰਸ, ਕਹਿੰਦੇ ਸ਼ਹਿਦ ਦੀ ਮੱਖੀ ਨੇ ਕਹਿੰਦੇ ਸ਼ਹਿਦ ਇਕੱਠਾ ਕੀਤਾ, ਬੜੀ ਮਿਹਨਤ ਹੈ, ਬੜੇ ਤਰੀਕਿਆਂ ਦੇ ਨਾਲ, ਬੜੀ ਤਕਨੀਕ ਦੇ ਨਾਲ ਉਹ ਸ਼ਹਿਦ ਇਕੱਠਾ ਕਰਦੀ ਹੈ। ਕਹਿੰਦੇ ਇਸੇ ਤਰ੍ਹਾਂ ਇਹ ਮਨੁੱਖ ਹੈ, ਕਹਿੰਦੇ ਸਵਾਦਾਂ ਦੇ ਨਾਲ ਇਸੇ ਤਰ੍ਹਾਂ ਹੀ ਮੂਰਖ ਹੈ। ਮਹਾਰਾਜ ਜੀ ਕਹਿੰਦੇ ਜੋਰ ਜੋਰ ਧਨ ਕੀਆ, ਕਹਿੰਦੇ ਧਨ ਜੋੜਦਾ ਹੈ, ਜਮ੍ਹਾਂ ਕਰਦਾ, ਦੌਲਤ ਇਕੱਤਰ ਕਰਦਾ ਹੈ। ਮਰਤੀ ਵਾਰ ਲੇਹੋ ਲੇਹੋ ਕਰੀਐ, ਕਹਿੰਦੇ ਕਿਹਦੇ ਲਈ ਧਨ ਇਕੱਠਾ ਕਰਿਆ? ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪੈ ਆਨ ਲਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਕਿਹਦੇ ਵਾਸਤੇ ਕਰਦੇ? ਧੀਆਂ ਪੁੱਤਰਾਂ ਵਾਸਤੇ। ਸੁੱਤ ਦਾਰਾ ਦਾਰਾ ਘਰ ਵਾਲੀ ਨੂੰ ਕਿ ਘਰ ਵਾਲੇ ਪਰਿਵਾਰ ਵਾਸਤੇ। ਮਹਾਰਾਜ ਜੀ ਕਹਿੰਦੇ ਜਦੋਂ ਤੂੰ ਮਰ ਗਿਆ ਨਾ, ਮਰਤੀ ਵਾਰ ਲੇਹੋ ਲੇਹੋ ਕਰੀਏ, ਜਿੰਨਾ ਵਾਸਤੇ ਤੂੰ ਇਕੱਠਾ ਕਰਦਾ। ਤੇ ਪਾਤਸ਼ਾਹ ਜੀ ਕਹਿੰਦੇ ਨੇ ਮਰਤੀ ਵਾਰ ਲੇਹੋ ਲੇਹੋ ਕਰੀਐ, ਜਦੋਂ ਤੇਰੇ ਤੈਨੂੰ ਮੌਤ ਆਈ ਤਾਂ ਸਭ ਇਹੀ ਆਖਦੇ ਨੇ ਲੇਹੋ ਲੇਹੋ ਲੈ ਚੱਲੋ।
ਹੁਣ ਤੇ ਗੁਜ਼ਰ ਚੁੱਕਿਆ ਹੈ, ਹੁਣ ਤੇ ਚੜ੍ਹਾਈ ਕਰ ਗਿਆ। ਆਪਣੀ ਆਪਣੀ ਸ਼ਬਦਾਵਲੀ, ਆਪਣੀ ਆਪਣੀ ਬੋਲੀ ਹੁੰਦੀ ਹੈ। ਕੋਈ ਕਹਿੰਦਾ ਪੂਰਾ ਹੋ ਗਿਆ, ਕੋਈ ਕਹਿੰਦਾ ਗੁਜ਼ਰ ਗਿਆ, ਕੋਈ ਕਹਿੰਦਾ ਮਿਰਤਕ ਹੈ। ਹੁਣ ਲਿਹੋ ਲਿਹੋ ਕਰੀਏ, ਭੂਤ ਰਹਿਨ ਕਿਉਂ ਦੀਆ। ਮਹਾਰਾਜ ਜੀ ਕਹਿੰਦੇ ਇਹ ਤੇ ਬੀਤ ਚੁੱਕਿਆ ਹੈ, ਇਹ ਤੇ ਹੁਣ ਮਹਾਰਾਜ ਜੀ ਕਹਿੰਦੇ ਗੁਜ਼ਰ ਚੁੱਕਿਆ, ਬਹੁਤਾ ਚਿਰ ਘਰ ਰੱਖਣ ਦਾ ਕੋਈ ਲਾਭ ਨਹੀਂ। ਭੂਤ ਰਹਿਨ ਕਿਉਂ ਦੀਆ। ਮਹਾਰਾਜ ਜੀ ਕਹਿੰਦੇ ਹੁਣ ਕਹਿੰਦੇ ਕਾਹਦੇ ਵਾਸਤੇ ਰੱਖਿਆ, ਰੱਖਦਾ ਕੋਈ? ਹੱਦ ਵੱਧ ਨੂੰ ਘੜੀ ਦੋ ਘੜੀਆਂ ਦਿਹਾੜੀ ਬਸ, ਦਿਨ ਇੱਕ ਦਿਨ ਬਸ, ਇਦਾਂ ਦਾ ਸਮਾਂ ਹੈ। ਗਰੀਬ ਨਵਾਜ ਜੀ ਵਚਨ ਕਰਦੇ ਨੇ, ਕਹਿੰਦੇ ਇਸੇ ਤਰ੍ਹਾਂ ਮਧੂ ਮੱਖੀ ਦੀ ਤਾਂ ਉਦਾਹਰਨ ਦਿੱਤੀ ਹੈ। ਕਹਿੰਦੇ ਹਾਲਾਤ ਬੰਦਿਆ ਤੇਰੇ ਵੀ ਉਦਾਂ ਦੇ ਹੀ ਨੇ। ਜਿਵੇਂ ਕਹਿੰਦੇ ਮੱਖੀ ਕਹਿੰਦੇ ਸ਼ਹਿਦ ਇਕੱਠਾ ਕਰਦੀ ਕਰਦੀ ਮਰ ਜਾਂਦੀ ਹੈ, ਕਹਿੰਦੇ ਤੂੰ ਵੀ ਧਨ ਇਕੱਠਾ ਕਰਦਾ ਕਰਦਾ ਮੁੱਕ ਜਾਣਾ। ਜਿਨ੍ਹਾਂ ਵਾਸਤੇ ਇਕੱਠਾ ਕੀਤਾ ਮਰਨ ਸਮੇਂ ਮਹਾਰਾਜ ਜੀ ਕਹਿੰਦੇ ਏਕ ਘੜੀ ਹੁਣ ਰਹਿਨ ਨਾ ਹੁਆ। ਮਹਾਰਾਜ ਜੀ ਕਹਿੰਦੇ ਉੱਚੇ ਮੰਦਰ ਸਾਲ ਰਸੋਈ, ਏਕ ਘੜੀ ਫੁਨ ਰਹਿਨ ਨਾ ਹੋਈ। ਇੱਕ ਘੜੀ ਵੀ ਨਹੀਂ ਰੱਖਣਾ ਮਹਾਰਾਜ ਜੀ ਕਹਿੰਦੇ ਤੈਨੂੰ। ਇਸ ਕਰਕੇ ਰੇ ਬਉਰੇ ਤੁਹੀ ਘਰੇ ਨਾ ਰਾਖੈ ਕੋਈ, ਤੂੰ RAM ਨਾਮ ਜਪ ਸੋਈ। ਮਹਾਰਾਜ ਜੀ ਕਹਿੰਦੇ ਮਾਲਕ ਦਾ ਸਿਮਰਨ ਕਰਿਆ ਕਰ, ਬੰਦਗੀ ਕਰਿਆ ਕਰ ਪਿਆਰਿਆ। ਇੱਥੇ ਪਾਤਸ਼ਾਹ ਜੀ ਬਚਨ ਕਰਦੇ ਨੇ, ਮਹਾਰਾਜ ਜੀ ਕਹਿੰਦੇ ਭੂਤ ਰਹਿਨ ਕਿਉ ਦੀਐ ਦਿਹਰੀ ਲਉ ਬਰੀ ਨਾਰ ਸੰਗ ਭਈ। ਮਹਾਰਾਜ ਜੀ ਇੱਥੇ ਘਰ ਵਾਲੀ ਇਸਤਰੀ ਦੀ ਗੱਲ ਕਰ ਰਹੇ ਨੇ। ਦਿਹਰੀ ਲਉ ਬਰੀ ਨਾਰ ਸੰਗ ਭਈ, ਆਗੇ ਸੱਜਣ ਸੁਹੇਲਾ। ਕਹਿੰਦੇ ਘਰ ਦੀ ਬਾਹਰਲੀ ਦਹਲੀਜ਼ ਹੁੰਦੀ ਹੈ ਜਿਹੜੀ ਨਾ, ਦਿਹਰੀ ਲਉ ਬਰੀ ਨਾਰ ਸੰਗ ਭਈ, ਕਹਿੰਦੇ ਉੱਥੇ ਤੱਕ ਹੀ ਘਰ ਵਾਲੀ ਸਾਥ ਨਿਭਾਉਂਦੀ ਹੈ। ਬੋਲੋ ਸਤਨਾਮ। ਸੱਜਣਾ ਜਿਹਨੂੰ ਕਹਿਣਾ ਨਾ, ਮਹਾਰਾਜ ਜੀ ਕਹਿੰਦੇ ਨੇ ਜਿਹਦੇ ਨਾਲ ਅੰਤਾਂ ਦਾ ਸਨੇਹ ਹੈ, ਜਿਹਦੇ ਨਾਲ ਸਦਾ ਜ਼ਿੰਦਗੀ ਲੰਘਾਉਣ ਦੇ ਬਤੀਤ ਕਰਨ ਦੇ ਵਾਅਦੇ ਨੇ, ਮਹਾਰਾਜ ਜੀ ਕਹਿੰਦੇ ਤੇਰੇ ਅੰਤ ਵੇਲੇ ਤੇਰੇ ਨਾਲ ਪਿਆਰ, ਤੇਰੇ ਨਾਲ ਸਨੇਹ ਕੇਵਲ ਘਰ ਦੀ ਬਾਹਰਲੀ ਦਹਲੀਜ਼ ਤੱਕ ਹੋਣਾ ਹੈ। ਬੋਲੋ ਸਤਨਾਮ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਬੜਾ ਪਿਆਰ ਹੁੰਦਾ ਹੈ, ਬੜਾ ਸਨੇਹ ਹੈ। ਹਰ ਇੱਕ।
ਆਪਾਂ ਵੇਖਦੇ ਹਾਂ ਕੋਈ ਵੀ ਮੁਖ ਦੇ ਵਿੱਚੋਂ ਗੱਲ ਕਵੇ ਤੇ ਬੰਦੇ ਦੀ ਜ਼ਰੂਰਤ ਨਹੀਂ ਹੈ ਵੀ ਪੂਰੀ ਨਾ ਕਰੇ, ਕਰਦਾ ਹੈ ਨਾ। ਤੇ ਮਹਾਰਾਜ ਜੀ ਕਹਿੰਦੇ ਤੇਰੇ ਨਾਲ ਸਨੇਹ ਕਿੰਨਾ ਕੁ ਜਦੋਂ ਮਰ ਗਿਆ, ਬਾਹਰਲੀ ਦਹਿਲੀਜ਼ ਤੱਕ। ਬੋਲੋ ਸਤਨਾਮ। ਘਰ ਕੀ ਨਾਰ ਬਹੁਤ ਹਿਤ ਜਾ ਸਿਉ ਸਦਾ ਰਹਤ ਸੰਗ ਲਾਗੀ, ਜਬ ਇਹ ਹੰਸ ਤਜੀ ਹੈ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਉਦੋਂ ਉਹ ਵੀ ਕਹੇਗੀ ਵੀ ਬੱਚੇ ਡਰਦੇ ਆ, ਪ੍ਰੇਤ ਹੈ, ਭੂਤ ਰਹਿਣ ਕਿਉਂ ਦੀਆ। ਘਰ ਵਾਲੀ ਦਾ ਤੇਰੇ ਨਾਲ ਇੰਨਾ ਕੁ ਸਨੇਹ ਹੈ, ਇੰਨਾ ਕੁ ਪਿਆਰ ਹੈ। ਮਹਾਰਾਜ ਜੀ ਕਹਿੰਦੇ ਹੱਦ ਵੱਧ ਨੂੰ ਸ਼ਮਸ਼ਾਨ ਭੂਮੀ ਤੱਕ ਤੇਰੇ ਨਾਲ ਚਲੀ ਜਾਏਗੀ। ਅੱਗੇ ਵਚਨ ਹੁੰਦਾ ਵਾਸਤਾ ਜੀ ਕਹਿੰਦੇ ਨੇ, ਦਿਹਰੀ ਲੋ ਬਰੀ ਨਾਰ ਸੰਗ ਭਈ, ਆਗੈ ਸਜਣ ਸੁਹੇਲਾ। ਮਰ ਘਟ ਲਉ ਸਭ ਲੋਗ ਕਟੰਬ ਭਇਓ, ਆਗੈ ਹੰਸ ਅਕੇਲਾ। ਧੰਨ ਬਾਬਾ ਕਬੀਰ ਜੀ ਬਚਨ ਕਰਦੇ ਨੇ, ਕਹਿੰਦੇ ਘਰ ਵਾਲੀ ਬਾਹਰਲੀ ਦਹਲੀਜ਼ ਤੱਕ ਤੇਰੇ ਨਾਲ ਸੰਬੰਧ ਹੈ। ਮਹਾਰਾਜ ਜੀ ਕਹਿੰਦੇ ਉੱਥੇ ਤਾਈਂ ਤੇਰੇ ਨਾਲ ਤੇਰਾ ਸਾਥ ਹੈ ਅਤੇ ਅੱਗੇ ਉਸ ਦੇ ਚੰਗੇ ਮਿੱਤਰ ਜਾਂਦੇ ਨੇ, ਅੱਗੇ ਸੱਜਣ ਸੁਹੇਲਾ। ਅਗੇਰੇ ਮਹਾਰਾਜ ਜੀ ਕਹਿੰਦੇ ਉਸ ਦੇ ਚੰਗੇ ਮਿੱਤਰ, ਸਾਕ ਸੰਬੰਧੀ ਮਿੱਤਰ ਦੋਸਤ ਰਿਸ਼ਤੇਦਾਰ ਅੱਗੇ ਫਿਰ ਜਾਂਦੇ ਨੇ ਮਰ ਘਟ ਤੱਕ। ਮਰ ਘਟ ਕਹਿੰਦੇ ਨੇ ਸ਼ਮਸ਼ਾਨ ਘਾਟ ਨੂੰ। ਮਹਾਰਾਜ ਜੀ ਕਹਿੰਦੇ ਹੱਦ ਵੱਧ ਨੂੰ ਤੇਰੇ ਨਾਲ ਸ਼ਮਸ਼ਾਨ ਘਾਟ ਤੱਕ। ਮਰ ਘਟ ਲਓ ਸਭ ਲੋਗ ਕਟੰਬ ਭਇਓ, ਅੱਜ ਆਗੇ ਹੰਸ ਅਕੇਲਾ। ਕਹਿੰਦੇ ਸਾਰੇ ਲੋਕੀ ਜਿਹੜੇ ਤੇਰੇ ਨਾਲ ਸੰਬੰਧ ਰੱਖਦੇ ਨੇ, ਜਿਹੜੇ ਤੇਰੇ ਨਾਲ ਮਿੱਤਰਤਾ ਰੱਖਦੇ ਨੇ, ਸਨੇਹ ਰੱਖਦੇ ਨੇ, ਉਹ ਸ਼ਮਸ਼ਾਨ ਭੂਮੀ ਤਾਈਂ ਤੇਰੇ ਨਾਲ ਤੋੜ ਨਿਭਣਗੇ, ਉੱਥੇ ਤੱਕ ਹੀ ਤੇਰੇ ਨਾਲ ਜਾਣਗੇ। ਉਸ ਦੇ ਮਗਰੋਂ ਮਹਾਰਾਜ ਜੀ ਕਹਿੰਦੇ ਹੰਸ ਭਾਵ ਕਿ ਆਤਮਾ ਇਕੱਲੀ ਜਾਂਦੀ ਹੈ, ਆਗੇ ਹੰਸ ਅਕੇਲਾ, ਤੈਨੂੰ ਇਕੱਲੇ ਨੂੰ ਜਾਣਾ ਪੈਣਾ। ਉੱਥੇ ਤੇ ਤੈਨੂੰ ਇਕੱਲੇ ਨੂੰ ਜਾਣਾ ਪੈਣਾ। ਇੱਥੇ ਭਾਵ ਮਹਾਰਾਜ ਜੀ ਕਹਿੰਦੇ ਜੇ ਤੂੰ ਕਵੇਂ ਮੇਰੇ ਨਾਲ ਧਨ ਜਾਏਗਾ, ਜਿਨ੍ਹਾਂ ਵਾਸਤੇ ਮੈਂ ਭੂਮੀਆਂ ਬਣਾਈਆਂ ਭੂਮੀਆਂ ਜਾਣਗੀਆਂ, ਜਾਂ ਜਿਨ੍ਹਾਂ ਵਾਸਤੇ ਬਣਾਈਆਂ ਉਹ ਜਾਣਗੇ? ਨਹੀਂ।
ਫਿਰ ਕਾਹਦੇ ਵਾਸਤੇ ਮਾਣ ਕਰਦਾ? ਕਾਹੇ ਭਈਆ ਫਿਰ ਤੋਂ ਫੂਲਿਆ ਫੂਲਿਆ, ਫਿਰ ਕਾਹਦੇ ਵਿੱਚ ਫੁੱਲਿਆ ਫਿਰਦਾ? ਨਾਲ ਤਾਂ ਤੇਰੇ ਜਾਣਾ ਹੀ ਕੁਛ ਨਹੀਂ, ਤੇਰੇ ਤਨ ਨੇ ਵੀ ਨਹੀਂ ਜਾਣਾ ਨਾਲ ਤੇ। ਉਹਨੂੰ ਵੀ ਮਹਾਰਾਜ ਜੀ ਕਹਿੰਦੇ ਜਬ ਜਰੀਐ ਤਬ ਹੋਏ ਭਸਮ ਤਨ, ਇਹਨੂੰ ਵੀ ਸਾੜ ਦੇਣਾ, ਇਹ ਵੀ ਸੁਆਹ ਹੋ ਜਾਣਾ। ਜਿਨ੍ਹਾਂ ਨੂੰ ਮਹਾਰਾਜ ਜੀ ਕਹਿੰਦੇ ਮੇਰਾ ਮੇਰਾ ਕਹਿਣਾ, ਉਹਨਾਂ ਨੇ ਤਾਂ ਚੱਕ ਕੇ ਤੈਨੂੰ ਤੈਨੂੰ ਅੱਗ 'ਚ ਦੇਣਾ। ਮਹਾਰਾਜ ਜੀ ਕਹਿੰਦੇ ਬਚਨ ਆਉਂਦਾ ਨਾ, ਮਹਾਰਾਜ ਜੀ ਕਹਿੰਦੇ ਮਾਤ ਪਿਤਾ ਸੁਤ ਬੰਧ ਹਿਤ, ਮਾਤਾ ਪਿਤਾ ਧੀਆਂ ਪੁੱਤਰ ਸਾਕ ਸੰਬੰਧੀ ਹਿਤ ਜਾਸਿਉ ਕੀਨਾ, ਜਿਨ੍ਹਾਂ ਨਾਲ ਪਿਆਰ ਕੀਤਾ। ਮਹਾਰਾਜ ਜੀ ਕਹਿੰਦੇ ਜਿਉ ਛੁਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਮਹਾਰਾਜ ਕਹਿੰਦੇ ਜਦੋਂ ਇਹ ਸਰੀਰ ਨੂੰ ਜੀਓ ਨੇ ਛੱਡ ਜਾਣਾ ਨਾ, ਇਹ ਤੇਰੇ ਤਨ ਨੂੰ ਚੱਕ ਕੇ ਉਹਨਾਂ ਨੇ ਅੱਗ 'ਚ ਦੇ ਦੇਣਾ। ਬੋਲੋ ਸਤਨਾਮ। ਕਿੱਥੇ ਕਿੱਥੇ ਹਵਾਲੇ ਦਿੱਤੇ ਨੇ, ਮਨੁੱਖ ਨੂੰ ਸਮਝਾ ਰਹੀ ਹੈ ਬਾਣੀ ਬਾਰ-ਬਾਰ। ਫਿਰ ਕਾਹਦਾ ਹੰਕਾਰ ਕਰੀ ਜਾਨਾ ਸੱਜਣਾ, ਇੱਥੇ ਤੇ ਤੇਰੇ ਤਨ ਨੇ ਵੀ ਤੇਰੇ ਨਾਲ ਨਹੀਂ ਨਿਭਣਾ। ਬਾਬਾ ਕਬੀਰ ਜੀ ਕਹਿੰਦੇ ਨੇ, ਕਹਿੰਦੇ ਉਹ ਪਿਆਰਿਆ, ਨਾ ਤੇਰੇ ਘਰ ਪਰਿਵਾਰ ਨੇ ਤੇਰੇ ਨਾਲ ਨਿਭਣਾ, ਨਾ ਤੇਰੇ ਮਿੱਤਰ ਸੱਜਣਾ ਨੇ ਤੇਰੇ ਨਾਲ ਜਾਣਾ। ਮਹਾਰਾਜ ਜੀ ਕਹਿੰਦੇ ਕਹਤ ਕਬੀਰ ਸੁਨੋ ਰੇ ਪ੍ਰਾਨੀ, ਪਰੈ ਕਾਲ ਗ੍ਰਸ ਕੂਆ। ਬਾਬਾ ਕਬੀਰ ਜੀ ਆਖਦੇ ਨੇ, ਕਹਿੰਦੇ ਉਹ ਬੰਦਿਆ ਸੁਣ, ਕਹਿੰਦੇ ਤੂੰ ਉਸ ਖੂਹ ਵਿੱਚ ਡਿੱਗਾ ਪਿਆ ਜਿਸ ਨੂੰ ਮੌਤ ਨੇ ਘੇਰਿਆ ਹੋਇਆ ਹੈ, ਭਾਵ ਕਿ ਮੌਤ ਤੇ ਅਵਸ ਆਉਂਦੀ ਹੈ। ਕਬੀਰ ਜੀ ਕਹਿੰਦੇ ਧਿਆਨ ਨਾਲ ਸੁਣ, ਕਹਤ ਕਬੀਰ ਸੁਨੋ ਰੇ ਪ੍ਰਾਨੀ, ਕਹਿੰਦੇ ਉਹ ਬੰਦਿਆ ਤੂੰ ਧਿਆਨ ਗੱਲ ਸੁਣਨਾ ਕਰ। ਕਹਿੰਦੇ ਆ ਜਿਹੜਾ ਫਾਨੀ ਸੰਸਾਰ ਹੈ ਨਾ, ਜਿਹਨੂੰ ਤੂੰ ਮੋਹ ਜਾਲ ਵਿੱਚ ਜਿੱਥੇ ਲਿਪਟਿਆ ਪਿਆ, ਇਸ ਸੰਸਾਰ ਦੇ ਵਿੱਚ ਤੈਨੂੰ ਜਿਉਂਦੇ ਜੀ ਮੌਤ ਨੇ ਪਕੜਿਆ ਹੋਇਆ ਤੇ ਤੂੰ ਅੰਨਾ ਮਹਾਰਾਜ ਜੀ ਕਹਿੰਦੇ ਉਸੇ ਖੂਹ ਦੇ ਵਿੱਚ ਡਿੱਗ ਰਿਹਾ ਹੈ। ਪਤਾ ਤੇ ਹੈ ਵੀ ਇਹਨਾਂ ਨੇ ਨਾਲ ਨਹੀਂ ਨਿਭਣਾ, ਪਤਾ ਤੇ ਹੈ ਆ ਧਨ ਦੌਲਤ ਨੇ ਨਾਲ ਨਹੀਂ ਜਾਣਾ, ਪਤਾ ਹੈ ਵੀ ਆ ਤਨ ਨੇ ਸਾਥ ਨਹੀਂ ਦੇਣਾ, ਪਰ ਲਿਪਟਿਆ ਫੇਰ ਉੱਥੇ ਹੀ ਫਿਰਦਾ। ਬਾਬਾ ਜੀ ਕਹਿੰਦੇ ਕਾਲ ਗ੍ਰਸ ਕੂਆ, ਇਸੇ ਖੂਹ ਚ ਗਰਸਿਆ ਪਿਆ, ਇੱਥੇ ਡਿੱਗਿਆ ਪਿਆ। ਮਹਾਰਾਜ ਜੀ ਕਹਿੰਦੇ ਬਚਨ ਕੀ ਕਰਦੇ ਨੇ? ਝੂਠੀ ਮਾਇਆ ਆਪ ਬੰਧਾਇਆ, ਜਿਉ ਨਲਨੀ ਭਰਮ ਛੂਆ। ਮਹਾਰਾਜ ਜੀ ਕਹਿੰਦੇ ਜਿਵੇਂ ਤੋਤਾ ਹੁੰਦਾ ਨਾ, ਸੂਆ ਸੂਆ ਤੋਤੇ ਦਾ ਵਚਨ ਹੈ। ਮਹਾਰਾਜ ਜੀ ਕਹਿੰਦੇ ਇਹ ਸੰਸਕ੍ਰਿਤੀ ਦੇ ਵਿੱਚ ਸੁਕਾ ਕਹਿੰਦੇ ਨੇ ਤੋਤੇ ਨੂੰ, ਸੂਆ।
ਮਹਾਰਾਜ ਜੀ ਕਹਿੰਦੇ ਜਿਵੇਂ ਤੋਤੇ ਨੂੰ ਇੱਕ ਭਰਮ ਹੈ, ਤੋਤਾ ਗੁੰਮਰਾਹ ਹੈ। ਕਿਹੜਾ ਭਰਮ ਹੈ? ਮਹਾਰਾਜ ਜੀ ਕਹਿੰਦੇ ਉਹ ਬੜੇ ਭਰਮ ਦੇ ਵਿੱਚ ਹੈ। ਕਿਹੜਾ ਭਰਮ ਪਿਆ ਹੋਇਆ? ਮਹਾਰਾਜ ਜੀ ਕਹਿੰਦੇ ਉਹਨੂੰ ਇੰਜ ਲੱਗਦਾ ਏ ਤਮਰਾ ਵੀ ਜਿਹੜੀ ਕੁੜੱਕੀ ਵਿੱਚ ਹੈ ਪਦਾਰਥ ਲੱਗਿਆ ਹੁੰਦਾ ਨਾ, ਵੀ ਸ਼ਿਕਾਰੀ ਨੇ ਪਤਾ ਨਹੀਂ ਮੇਰੇ ਖਾਣ ਵਾਸਤੇ ਲਾਇਆ ਹੋਇਆ, ਉਸੇ ਭਰਮ ਦੇ ਵਿੱਚ ਮਹਾਰਾਜ ਜੀ ਕਹਿੰਦੇ ਉਧਰ ਨੂੰ ਦੌੜਦਾ, ਉਧਰ ਨੂੰ ਦੌੜਦਾ ਤੇ ਮਹਾਰਾਜ ਜੀ ਕਹਿੰਦੇ ਸ਼ਿਕਾਰੀ ਦੀ ਕੜੱਕੀ ਦੇ ਵਿੱਚ ਫਸ ਜਾਂਦਾ। ਤੋਤਾ ਮਹਾਰਾਜ ਜੀ ਕਹਿੰਦੇ ਭਰਮ ਦੇ ਵਿੱਚ ਪੈ ਗਿਆ, ਭਰਮ ਪੈ ਗਿਆ ਨਾ ਵੀ ਇਹ ਪਦਾਰਥ ਤਾਂ ਮੇਰੇ ਖਾਣ ਵਾਸਤੇ ਹੈ। ਤੋਤਾ ਨਲ ਨਹੀਂ। ਮੈਂ।